ਮਾਮਲਾ ਮੇਰਾ ਬੇਟਾ ਸੀਗਾ ਜੀ ਤਰਨਜੀਤ ਨੰਨੂ, ਜਿਹਦਾ ਕੱਲ੍ਹ ਬਦੀਨਪੁਰ ਕਤਲ ਕਰ ਦਿੱਤਾ ਗਿਆ, ਜੋ ਕਿ ਇੱਕ ਸਾਲ ਤੋਂ ਲੁਧਿਆਣੇ ਰਹਿ ਰਿਹਾ ਸੀਗਾ, ਮਾਰਕੀਟਿੰਗ ਦਾ ਕੰਮ ਕਰਦਾ ਸੀ, ਸ਼ੇਅਰ ਮਾਰਕੀਟਿੰਗ ਦਾ।
ਆਪਣੇ ਚਾਹੇ ਉਹ ਨਸ਼ਿਆਂ ਦੇ ਰਾਹੀਂ ਪਏ ਨੇ ਜਾਂ ਉਹ ਮਤਲਬ ਇਸ ਤਰ੍ਹਾਂ ਦੇ ਜਿਹੜੇ ਆਪਣੇ ਹੱਥ ਨਾਲ ਕਰਦੇ ਨੇ, ਜਿਹਦਾ ਪੁੱਤ ਚਲੇ ਜਾਂਦਾ, ਬੱਚਾ ਚਲੇ ਜਾਂਦਾ, ਸੰਸਾਰ ਉੱਜੜ ਜਾਂਦਾ। ਸੋ ਮੈਂ ਸਮਝਦਾ ਸੀ ਆਮ ਵੀ ਆਪਾਂ ਗੱਲਾਂ ਕਰਦੇ ਵੀ ਇਹਨਾਂ ਦੀ ਕੋਈ ਲੜਾਈ ਪੜਾਈ ਹੋਵੇ ਮਾੜੀ ਮੋਟੀ, ਚਲੋ ਬੰਦਾ ਹੱਥੋਂ ਪੈਰੀ ਹੋ ਗਿਆ ਜਾਂ ਕਿਸੇ ਨੇ ਗਾਲਾਂ ਕੱਢਤੀਆਂ, ਮਨ ਉਹਦਾ ਬੰਦੇ ਹਲਕਾ ਹੋ ਜਾਂਦਾ ਵੀ ਜੇ ਮੈਨੂੰ ਕੁਝ ਕਿਹਾ ਵੀ ਆਪ ਮਰੀਜ਼ ਵਾਲਾ ਕੰਮ ਤੁਸੀਂ ਦੇਖੋ, ਜੇ ਤੁਹਾਡੀ ਕੋਈ ਲਾਗ ਡਾਟ ਵੀ ਸੀਗੀ, ਕਿਸੇ ਦਾ ਬੱਚਾ
ਉਹ ਕੱਲ੍ਹ ਆਪਣੇ ਦੋਸਤ ਨੂੰ ਬਦੀਨਪੁਰ ਮਿਲਣ ਗਿਆ ਸੀ, ਜੋ ਕਿ ਸਾਢੇ ਕੁ ਪੰਜ ਵਜੇ ਕਰੀਬ ਗਿਆ ਅਤੇ ਸਾਢੇ ਕੁ ਛੇ ਵਜੇ ਮੈਨੂੰ ਫੋਨ ਆ ਗਿਆ ਵੀ ਤੁਹਾਡੇ ਬੇਟੇ ਨੂੰ ਵੱਢਤਾ।
ਕੀ ਰੰਜਿਸ਼ ਕੀ ਸੀ ਜੀ?
ਚਲੇ ਗਿਆ, ਤੁਹਾਨੂੰ ਕੀ ਮਿਲ ਜਾਣਾ, ਤੁਹਾਡੀ ਵੀ ਜ਼ਿੰਦਗੀ ਖਰਾਬ ਆ।
ਰੰਜਿਸ਼ ਕੁਛ ਨਹੀਂ, ਇਹ ਦੋ ਕੁ ਸਾਲ ਪਹਿਲਾਂ ਇਹ ਬੇਟੇ ਦੇ ਕੋਲੇ ਮੁੰਡੇ ਆਉਣ ਲੱਗ ਗਏ ਸੀ ਅਤੇ ਜਦੋਂ ਮੈਨੂੰ ਪਤਾ ਲੱਗਿਆ ਵੀ ਇਹ ਗਲਤ ਹੈ, ਬੇਟੇ ਨੂੰ ਵੀ ਅਹਿਸਾਸ ਹੋਇਆ, ਉਹਨਾਂ ਦਾ ਅਸੀਂ ਆਉਣਾ ਬੰਦ ਕਰਤਾ।
ਸੋ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨੂੰ ਚੀਜ਼ ਨੂੰ ਮਤਲਬ ਆਪਣੇ ਠੀਕ ਕੀਤਾ ਜਾਵੇ, ਕਿਉਂਕਿ ਸ਼ਹਿਰ ਦੇ ਵਿੱਚ ਅੱਜ ਬਹੁਤ ਆਪਣੇ ਮਾੜੇ ਹਾਲਾਤ ਨੇ ਇਸ ਗੱਲ ਨੂੰ ਲੈ ਕੇ।
ਉਹਦੀ ਇਹ ਰੰਜਿਸ਼ ਕਰਦੇ ਸੀਗੇ ਵੀ ਸਾਡਾ ਇੱਥੇ ਇਹਨਾਂ ਨੇ ਬੈਠਣਾ ਆਉਣਾ ਬੰਦ ਕਰਤਾ, ਜੋ ਕਿ ਬੇਟਾ ਮੰਡੀ ਗੋਬਿੰਦਗੜ੍ਹ ਸਕ੍ਰੈਪ ਦਾ ਕੰਮ ਕਰਦਾ ਸੀ।
ਸਾਰੇ ਸ਼ਹਿਰਾਂ ਦੀ ਆਪਾਂ ਦੇਖਦੇ ਹਾਂ, ਤੁਸੀਂ ਦੇਖਦੇ ਹੋ ਰੋਜ਼ ਮੀਡੀਆ, ਸੋਸ਼ਲ ਮੀਡੀਆ, ਇਹੋ ਜਿਹੇ ਕੋਈ ਖਾਸ ਗੱਲ ਤਾਂ ਹੈ ਨਹੀਂ ਇਹ।
ਮੈਂ ਇਹਨੂੰ ਕਿਹਾ ਵੀ ਮੈਂ ਦਫ਼ਤਰ ਦੇ ਵਿੱਚ ਰਹਿਣਾ ਨੂੰ ਬਿਠਾਇਆ ਕਰ। ਉਹ ਉਹਦੀ ਖੁੰਦਕਬਾਜੀ ਕਰਕੇ ਇਹਦੇ ਨਾਲ ਰੰਜਿਸ਼ ਰੱਖਣ ਲੱਗ ਗਏ।
ਸਾਰੇ ਬੱਚੇ ਸਭ ਦੇ ਬਰਾਬਰ ਨੇ, ਸੋ ਇਹਨਾਂ ਦੀ ਰੱਖਿਆ ਕਰਨੀ ਪ੍ਰਸ਼ਾਸਨ ਦੀ ਡਿਊਟੀ ਆ ਤੇ ਇਹਨਾਂ ਚੀਜ਼ਾਂ ਠੱਲ ਪਾਈ ਜਾਵੇ।
ਰੰਜਿਸ਼ ਰੱਖ ਰੱਖਦੇ ਰੱਖਦੇ ਇੱਕ ਦਿਨ ਪਿੱਛੇ ਸੱਤ ਅੱਠ ਕੁ ਮਹੀਨੇ ਹੋ ਗਏ ਇਹਦੀ ਗੱਡੀ ਵੀ ਭੰਨ ਗਏ ਸੀ।
ਪ੍ਰਸ਼ਾਸਨ ਦੇ ਵਿੱਚ ਪ੍ਰਸ਼ਾਸਨ ਦੀ
ਉਦੋਂ ਮੈਂ ਥਾਣੇ ਗੋਬਿੰਦਗੜ੍ਹ ਕੰਪਲੇਂਟ ਵੀ ਦਿੱਤੀ ਸੀ, ਉਹਦੇ 'ਤੇ ਕੋਈ ਕਾਰਵਾਈ ਨਹੀਂ ਹੋਈ।
ਹਮਲਾਵਰ ਕੌਣ ਸੀਗੇ ਜੀ?
ਕਾਰਨ ਦੇਖੋ,
ਹਮਲਾਵਰ ਧੀਰੂ ਬੱਤਾ, ਪ੍ਰਿੰਸ ਬੁੱਲੜ, ਬਾਕਸਰ, ਤਿਤਲੀ, ਇੱਕ ਕੋਈ ਗੱਗੀ ਗੱਗੀ ਹੈ, ਜੋ ਕਿ ਮੇਰੇ ਬੇਟੇ ਨੇ ਮੈਨੂੰ ਉਸ ਵਕਤ ਫੋਨ 'ਤੇ ਦੱਸਿਆ।
ਇਹ ਕਾਰਨ ਦੇਖੋ ਗੱਲ ਇਹ ਆ ਵੀ ਇਹ ਲੋਕਾਂ ਦੇ ਜਿਹੜਾ ਮਨ ਦੀ ਗੱਲ ਹੈ, ਇਹਨੂੰ ਵੀ ਦੂਰ ਕਰਨ ਦੀ ਲੋੜ ਆ ਵੀ ਕਿਉਂ ਜੇ ਹੁਣ ਅਸੀਂ ਅਸੀਂ ਸਾਰੇ ਚਲੋ ਮਿਊਨਿਸਪਲ ਮਾਂ ਪਿਓ ਖੜੇ ਹਾਂ, ਅਸੀਂ ਅੱਗੇ ਖੜੇ ਨੇ ਬੋਰਡ, ਅਸੀਂ ਵੀ ਕੋਸ਼ਿਸ਼ ਕਰਦੇ ਹਾਂ ਇਸ ਗੱਲ ਨੂੰ, ਲੇਕਿਨ ਕਿਤੇ ਨਾ ਕਿਤੇ ਅਸੀਂ ਸਮਝਦੇ ਹਾਂ ਕਿ ਜਿਹੜੇ ਆਹ ਆਪਣਾ ਸਮਾਂ ਚੱਲ ਰਿਹਾ ਇਸ ਸਮੇਂ ਇਸ ਸਮੇਂ ਬਿਲਕੁਲ ਵੀ ਇਸ ਗੱਲ ਤੇ ਕੋਈ ਸਖਤੀ ਨਹੀਂ
ਜਦੋਂ ਮੇਰੀ ਕਿਸੇ ਨੇ ਗੱਲ ਕਰਾਈ ਹੈ ਨਾ, ਕੋਈ ਰਾਹ ਜਾਂਦੇ ਨੇ ਫੋਨ 'ਤੇ, ਉਹਨੇ ਮੇਰੇ ਬੇਟੇ ਨੇ ਨੰਬਰ ਦਿੱਤਾ ਉਹਨੂੰ ਵੀ ਆਹ ਮੇਰੇ ਡੈਡੀ ਦਾ ਨੰਬਰ ਹੈ। ਫਿਰ ਉਹਨੇ ਮੈਨੂੰ ਦੱਸਿਆ, ਕਹਿੰਦਾ ਡੈਡੀ ਮੈਨੂੰ ਵੱਢ ਕੇ ਕਹਿੰਦਾ ਧੀਰੂਆਂ ਨੇ, ਆ ਚਾਰਾਂ ਦੇ ਉਹਨੇ ਨਾਂ ਲਏ ਨੇ।
ਕੀ ਮੰਗ ਕਰਦੇ ਜੀ?
ਹੈਗੀ। ਸੋ ਪ੍ਰਸ਼ਾਸਨ ਨੂੰ, ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਵੀ ਸਖਤੀ ਜ਼ਰੂਰੀ ਹੈ, ਕਿਉਂਕਿ ਜੇ ਲੋਕਾਂ ਦੀ ਜਾਨ ਮਾਲ ਦੀ ਹਿਫਾਜ਼ਤ ਨਹੀਂ ਹੈਗੀ ਤਾਂ ਮੈਂ ਸਮਝਦਾ ਸਾਡਾ ਜ਼ਿੰਦਗੀ ਮਤਲਬ ਕਿਸੇ ਦਾ ਤਾਂ ਕੋਈ ਜਦੋਂ ਬੱਚੇ ਨਹੀਂ ਰਹੇ ਕਿਸੇ ਸੰਸਾਰ ਦਾ ਬੰਦੇ ਦਾ ਘਰ ਉੱਜੜ ਜਾਂਦਾ, ਜਦੋਂ ਕੀ ਹੋ ਗਿਆ ਕਿ ਨਹੀਂ।
ਮੰਗ ਕੀ ਆ? ਮੰਗ ਪ੍ਰਸ਼ਾਸਨ ਤੋਂ ਇਹੀ ਹੈ ਵੀ ਗੈਂਗਸਟਰਵਾਦ ਸਾਡੇ ਨਾਲ ਤਾਂ ਹੋ ਗਈ ਜੋ ਹੋ ਗਈ, ਜਿਹੜੇ ਹੋਰ ਹੋਰ ਬੱਚੇ ਨੇ ਜਾਂ ਹੋਰ ਮਾਂ-ਬਾਪ ਨੇ ਜਾਂ ਹੋਰ ਬੇਟੀਆਂ ਨੇ ਜਾਂ ਹੋਰ ਵਾਈਫ ਨੇ, ਉਹਨਾਂ ਨਾਲ ਇਹੋ ਜਿਹਾ ਕੁਛ ਨਾ ਹੋਵੇ। ਮੇਰੀ ਪੋਤੀ ਬਾਰਾਂ ਸਾਲ ਦੀ ਹੈ, ਬਹੂ ਹੈ ਜਿਹੜੀ ਇਹਦੀ ਤਰਨਜੀਤ ਦੀ ਵਾਈਫ ਸਾਰੀ ਤੇਤੀ ਚੌਂਤੀ ਸਾਲ ਦੀ ਹੈ, ਉਹਦੀ ਜ਼ਿੰਦਗੀ ਖਰਾਬ ਹੋ ਗਈ, ਬੇਟੀ ਦੀ ਜ਼ਿੰਦਗੀ ਖਰਾਬ ਹੋ ਗਈ, ਪੋਤੀ ਦੀ, ਮੇਰੀ ਆਪਣੀ ਹੋ ਗਈ, ਮੇਰੀ ਸਤਵੰਜਾ ਸਾਲ ਦੀ ਉਮਰ ਹੈ, ਹੈਂ ਮੇਰਾ ਮੇਰਾ ਤਾਂ ਸਾਰਾ ਘਰ ਹੀ ਉੱਜੜ ਗਿਆ।
ਸੋ ਇਹ ਸਮਝਦੇ ਹਾਂ ਕਿ ਜੇ ਪੁਲਿਸ ਦੀ ਨਫਰੀ ਘੱਟ ਹੈ, ਜੇ ਜੇ ਆਪਾਂ ਸਮਝਦੇ ਹਾਂ ਵੀ ਠੀਕ ਆ ਘੱਟ ਹੈ, ਇਹਨੂੰ ਵਧਾਉਣਾ ਚਾਹੀਦਾ, ਪੂਰਾ ਕਰਨਾ ਚਾਹੀਦਾ। ਸੋ ਜੇ ਅਸੀਂ ਦੇਖਦੇ ਹਾਂ ਵੀ ਦੇਖੋ ਮੁਲਾਜ਼ਮਾਂ ਤੇ ਵੀ ਲੋਡ ਹੈਗਾ, ਕਈ ਵਾਰ ਆਪਾਂ ਦੇਖਦੇ ਹਾਂ ਵੀ ਇੱਕ ਇੱਕ ਬੰਦੇ ਆਈ ਕੋਲ ਪੰਦਰਾਂ ਪੰਦਰਾਂ ਕੇਸਾਂ ਨੇ, ਪੰਦਰਾਂ ਪੰਦਰਾਂ ਫਾਈਲ ਨੇ, ਉਹੀ ਹਾਈ ਕੋਰਟ ਜਾਂਦਾ, ਉਹਨੇ ਸੈਸ਼ਨ ਜੁਡੀਸ਼ੀਅਲ ਕੋਰਟ ਨਾਲ ਉਹੀ ਫੜਦੇ ਨਹੀਂ ਉਹਨੇ।
ਮੈਂ ਤਾਂ ਪ੍ਰਸ਼ਾਸਨ ਨੂੰ ਕਹਿੰਦਾ ਵੀ ਜੋ ਮੇਰੇ ਨਾਲ ਮੇਰੇ ਬੇਟੇ ਨਾਲ ਹੋਇਆ ਉਹ ਇਹਨਾਂ ਦੇ ਨਾਲ ਹੋਣਾ ਚਾਹੀਦਾ, ਇਹਨਾਂ ਨਾਲ ਫੜ ਕੇ ਉਹੀ ਸਲੂਕ ਕੀਤਾ ਜਾਵੇ।
ਨਹੀਂ, ਇਹ ਵੀ ਗੱਲ ਦਾ ਫੇਲੀਅਰ ਹੈਗਾ।
ਜੋ ਕਿ ਇਹਨਾਂ ਦੇ ਕਹਿੰਦੇ ਨੇ ਵੀ ਇੰਨੇ ਇੰਨੇ ਪਰਚੇ ਹੈ, ਪਰਚੇ ਕਿਉਂ ਨੇ?
ਇਹ ਸਰਕਾਰ ਨੂੰ ਚਾਹੀਦਾ ਵੀ ਭਰਤੀ ਵੱਧ ਕਰੇ, ਨਫਰੀ ਵੱਧ ਹੋਵੇ ਤਾਂ ਜੋ ਕਿ ਅਜਿਹੇ ਜਿਹੜੇ ਅਫਸਰ ਨੇ ਉਹਤੇ ਠੱਲ ਪਾਈ ਜਾਵੇ।
ਜੇ ਸਰਕਾਰਾਂ ਜਾਂ ਪੁਲਿਸ ਉਹਨਾਂ ਨੂੰ ਛੱਡ ਦਿੰਦੀ ਹੈ ਤਾਂ ਉਹਨਾਂ ਦੇ ਪਰਚੇ ਨੇ, ਆ ਫੜਦੇ ਨੇ, ਮਹੀਨੇ ਬਾਅਦ ਜ਼ਮਾਨਤਾਂ ਹੋ ਜਾਂਦੀਆਂ ਨੇ, ਛੱਡ ਦਿੰਦੇ ਨੇ। ਜੇ ਇਹਨਾਂ ਨੂੰ ਕੋਈ ਚੰਗੀ ਤਰ੍ਹਾਂ ਠੱਲ ਪਾਈ ਜਾਵੇ ਤਾਂ ਫਿਰ ਮੁੜ ਕੇ ਕੀ ਕਰਨਗੇ? ਇਹ ਮਾਵਾਂ ਦੇ ਪੁੱਤ ਮਾਰਦੇ ਫਿਰਦੇ ਨੇ, ਪੱਚੀ ਪੱਚੀ ਸਾਲ, ਤੀਹ ਤੀਹ ਸਾਲ, ਪੈਂਤੀ ਪੈਂਤੀ ਸਾਲ ਬੱਚਿਆਂ ਨੂੰ ਪਾਲਦੇ ਆ, ਹੈਂ, ਅਤੇ ਉਸ ਤੋਂ ਬਾਅਦ ਕੋਈ ਆਉਂਦਾ ਦੁੱਕੀ ਦਾ ਬੰਦਾ ਨਹੀਂ ਹੁੰਦਾ, ਆ ਕੇ ਜਵਾਨ ਬੱਚਿਆਂ ਨੂੰ ਪੁੱਤਰਾਂ ਨੂੰ ਮਾਰ ਕੇ ਚਲਾ ਜਾਂਦਾ ਬੱਚਿਆਂ ਨੂੰ। ਇਹ ਤਾਂ ਪ੍ਰਸ਼ਾਸਨ ਨੂੰ ਚਾਹੀਦਾ, ਜਿੱਦਣ ਦੀ ਇਹ ਸਰਕਾਰ ਬਣੀ ਹੈ ਇੰਨਾ ਗੈਂਗਸਟਰਵਾਦ ਫੈਲ ਗਿਆ, ਜਿੱਥੇ ਮਰਜ਼ੀ ਦੇਖੋ ਰੋਜ਼ ਕਤਲ ਹੋ ਰਹੇ ਨੇ। ਆ ਸਾਡੇ ਮੰਡੀ ਦੇ ਵਿੱਚ ਉੱਦਣ ਕੋਟਲੇ ਹੋ ਗਿਆ, ਆ ਹੁਣ ਅੱਜ ਮੇਰੇ ਬੇਟੇ ਦਾ ਹੋ ਗਿਆ, ਜੋ ਕਿ ਕੋਈ ਕਸੂਰ ਨਹੀਂ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ। ਮੈਂ ਤਾਂ ਪ੍ਰਸ਼ਾਸਨ ਨੂੰ ਚਾਹੁੰਦਾ ਕਿ ਪ੍ਰਸ਼ਾਸਨ ਇਹਦੇ 'ਤੇ ਕਾਰਵਾਈ ਕਰੇ, ਡਟ ਕੇ ਕਾਰਵਾਈ ਹੋਣੀ ਚਾਹੀਦੀ ਹੈ।